ਸਾਡੀਆਂ ਸਰਕਾਰਾਂ ਦਾ ਬੜਾ ਜ਼ੋਰ ਲੱਗਿਆ ਵੀ ਨਸ਼ਾ ਜਿਹੜਾ ਖਤਮ ਕੀਤਾ ਜਾਵੇ, ਨਸ਼ਾ ਖਤਮ ਕੀਤਾ ਜਾਵੇ।
ਕੀਤਾ ਜਾਵੇ, ਨਸ਼ਾ ਕੀਤਾ ਜਾਵੇ, ਚੰਗੀ ਗੱਲ ਹੈ, ਨਸ਼ਾ ਖਤਮ ਹੋਣਾ ਚਾਹੀਦਾ।
ਚੰਗੀ ਗੱਲ ਹੈ, ਨਸ਼ਾ ਖਤਮ ਹੋਣਾ ਚਾਹੀਦਾ। ਰੋਜ਼ ਸਾਡੀਆਂ ਮਾਵਾਂ ਦੇ ਪੁੱਤ,
ਰੋਜ਼ ਸਾਡੀਆਂ ਮਾਵਾਂ ਦੇ ਪੁੱਤ,
ਰੋਜ਼ ਸਾਡੀਆਂ ਭੈਣਾਂ ਦੇ ਭਰਾ ਜਿਹੜੇ ਮਰ ਰਹੇ ਨੇ।
ਰੋਜ਼ ਸਾਡੀਆਂ ਭੈਣਾਂ ਦੇ ਭਰਾ ਜਿਹੜੇ ਮਰ ਰਹੇ ਨੇ।
ਕਿਸੇ ਦੇ ਬਾਂਹ ਦੇ ਵਿੱਚ ਸਿਰੰਜ ਲੱਗੀ ਰਹਿ ਗਈ, ਉਹ ਉੱਥੇ ਹੀ ਪੂਰਾ ਹੋ ਗਿਆ।
ਬਾਂਹ ਦੇ ਵਿੱਚ ਲੱਗੀ ਰਹਿ ਗਈ, ਉੱਥੇ ਪੂਰਾ ਹੋ ਗਿਆ।
ਕੋਈ ਕਿਤੇ ਪਿਆ ਰਹਿ ਜਾਂਦਾ, ਕੋਈ ਕਿਤੇ ਪਿਆ ਰਹਿ ਜਾਂਦਾ।
ਕਿਤੇ ਪਿਆ ਰਹਿ ਜਾਂਦਾ, ਕੋਈ ਕਿਤੇ ਪਿਆ ਰਹਿ ਜਾਂਦਾ।
ਰੋਜ਼ ਸੱਚੀ ਸਾਡੇ ਘਰਾਂ ਦੇ ਚਿਰਾਗ ਨੇ ਜਿਹੜੇ ਬੁਝ ਰਹੇ ਨੇ।
ਰੋਜ਼ ਸੱਚੀ ਸਾਡੇ ਘਰਾਂ ਦੇ ਚਿਰਾਗ ਨੇ ਜਿਹੜੇ ਬੁਝ ਰਹੇ ਨੇ।
ਕਾਹਦੇ ਕਰਕੇ?
ਕਾਹਦੇ ਕਰਕੇ?
ਇੱਕ ਨਸ਼ੇ ਕਰਕੇ,
ਨਸ਼ੇ ਕਰਕੇ,
ਇੱਕ ਬੇਰੁਜ਼ਗਾਰੀ ਕਰਕੇ।
ਬੇਰੁਜ਼ਗਾਰੀ ਕਰਕੇ।
ਜਿਹੜੇ ਮੁੰਡਿਆਂ ਨੇ, ਸਾਡੀਆਂ ਧੀਆਂ ਨੇ, ਬੱਚਿਆਂ ਨੇ ਪੜ੍ਹਾਈਆਂ ਕੀਤਾ ਕੀਤੀਆਂ, ਵੱਡੀਆਂ ਵੱਡੀਆਂ ਡਿਗਰੀਆਂ ਹਾਸਲ ਕੀਤੀਆਂ, ਉਹਨਾਂ ਨੂੰ ਕੋਈ ਜੋਬ ਨਹੀਂ, ਕੋਈ ਨੌਕਰੀ ਨਹੀਂ, ਪਰ ਬਾਹਰਲੀਆਂ ਸਟੇਟਾਂ ਦੇ ਲੋਕ ਆ ਕੇ ਸਾਡੇ ਘਰ 'ਚ ਨੌਕਰੀਆਂ ਕਰਦੇ ਨੇ।
ਜਿਹੜੇ ਮੁੰਡਿਆਂ ਨੇ, ਸਾਡੀਆਂ ਧੀਆਂ ਨੇ, ਬੱਚਿਆਂ ਨੇ ਪੜ੍ਹਾਈਆਂ ਕੀਤਾ ਕੀਤੀਆਂ, ਵੱਡੀਆਂ ਵੱਡੀਆਂ ਡਿਗਰੀਆਂ ਹਾਸਲ ਕੀਤੀਆਂ, ਉਹਨਾਂ ਨੂੰ ਕੋਈ ਜੌਬ ਨਹੀਂ, ਕੋਈ ਨੌਕਰੀ ਨਹੀਂ, ਪਰ ਬਾਹਰਲੀਆਂ ਸਟੇਟਾਂ ਦੇ ਲੋਕ ਆ ਕੇ ਸਾਡੇ ਘਰ 'ਚ ਨੌਕਰੀਆਂ ਕਰਦੇ ਨੇ।
ਵੋਟਾਂ ਅਸੀਂ ਪਾਈਆਂ, ਜਿਤਾਏ ਅਸੀਂ, ਕੁਰਸੀਆਂ 'ਤੇ ਲੋਕਾਂ ਨੇ ਬਹਾਇਆ, ਅਤੇ ਜਦ ਨੌਕਰੀਆਂ ਦੀ ਗੱਲ ਆਈ ਉਦੋਂ ਕਿਸੇ ਨੂੰ ਹੋਰ ਦਿੱਤੀਆਂ।
ਵੋਟਾਂ ਅਸੀਂ ਪਾਈਆਂ, ਜਿਤਾਏ ਅਸੀਂ, ਕੁਰਸੀਆਂ ਤੇ ਲੋਕਾਂ ਨੇ ਬਹਾਇਆ, ਤੇ ਜਦ ਨੌਕਰੀਆਂ ਦੀ ਗੱਲ ਆਈ ਕਿਸੇ ਨੂੰ ਹੋਰ ਦਿੱਤੀ।
ਅਤੇ ਸਾਡੇ ਮੁੰਡੇ ਫਿਰ ਹੋਰ ਕਰਨਗੇ ਕੀ?
ਸਾਡੇ ਮੁੰਡੇ ਫਿਰ ਹੋਰ ਕਰਨਗੇ ਕੀ?
ਨਸ਼ਿਆਂ ਵਾਲੇ ਪਾਸੇ ਜਾਣਗੇ ਨਾ, ਖੁਦਕੁਸ਼ੀਆਂ ਵਾਲੇ ਪਾਸੇ ਜਾਣਗੇ।
ਵਾਲੇ ਪਾਸੇ ਜਾਣਗੇ, ਵਾਲੇ ਪਾਸੇ ਜਾਣਗੇ।
ਫਿਰ ਸਾਡੇ ਮੁੰਡੇ ਆਪਣਾ ਦੇਸ਼ ਛੱਡਣ ਦੇ ਲਈ ਮਜਬੂਰ ਹੋ ਜਾਂਦੇ ਨੇ।
ਸਾਡੇ ਮੁੰਡੇ ਆਪਣਾ ਦੇਸ਼ ਛੱਡਣ ਦੇ ਲਈ ਮਜਬੂਰ ਹੋ ਜਾਂਦੇ ਨੇ।
ਕਿਸੇ ਦਾ ਵੀ ਜੀਅ ਨਹੀਂ ਕਰਦਾ ਵੀ ਮੈਂ ਆਪਣਾ ਦੇਸ਼ ਛੱਡ ਦਿਆਂ।
ਕਿਸੇ ਦਾ ਵੀ ਜੀਅ ਨਹੀਂ ਕਰਦਾ ਵੀ ਮੈਂ ਆਪਣਾ ਦੇਸ਼ ਛੱਡ ਦਿਆਂ।
ਕਿਸੇ ਦਾ ਜੀਅ ਨਹੀਂ ਕਰਦਾ ਮੈਂ ਭੈਣ ਦੇ ਨਾਲੋਂ ਦੂਰ ਹੋ ਜਾਂ, ਘਰ ਵਾਲੀ ਦੇ ਨਾਲੋਂ ਦੂਰ ਹੋ ਜਾਂ, ਆਪਣੀ ਮਾਂ ਦੇ ਨਾਲੋਂ, ਬਾਪ ਦੇ ਨਾਲੋਂ ਦੂਰ ਹੋ ਜਾਂ, ਆਪਣੇ ਦੇਸ਼ ਤੋਂ ਮੈਂ ਦੂਰ ਹੋ ਜਾਂ।
ਕਿਸੇ ਦਾ ਜੀਅ ਨਹੀਂ ਕਰਦਾ ਮੈਂ ਭੈਣ ਦੇ ਨਾਲੋਂ ਦੂਰ ਹੋ ਜਾਂ, ਘਰ ਵਾਲੀ ਦੇ ਨਾਲੋਂ ਦੂਰ ਹੋ ਜਾਂ, ਆਪਣੀ ਮਾਂ ਦੇ ਨਾਲੋਂ, ਬਾਪ ਦੇ ਨਾਲੋਂ ਦੂਰ ਹੋ ਜਾਂ, ਆਪਣੇ ਦੇਸ਼ ਤੋਂ ਮੈਂ ਦੂਰ ਹੋ ਜਾਂ।
ਕਿਸੇ ਦਾ ਜੀਅ ਨਹੀਂ ਕਰਦਾ।
ਕਿਸੇ ਦਾ ਜੀਅ ਨਹੀਂ ਕਰਦਾ।
ਮਜਬੂਰ ਵਸ ਹੋ ਕੇ ਫਿਰ ਦੇਸ਼ ਛੱਡਣਾ ਪੈਂਦਾ ਜਦੋਂ ਬੇਰੁਜ਼ਗਾਰੀ ਹੋਵੇ।
ਮਜਬੂਰ ਵਸ ਹੋ ਕੇ ਫਿਰ ਦੇਸ਼ ਛੱਡਣਾ ਪੈਂਦਾ ਬੇਰੁਜ਼ਗਾਰੀ।
ਚੰਗੀ ਗੱਲ ਹੈ, ਨਸ਼ਾ ਖਤਮ ਹੋਣਾ ਚਾਹੀਦਾ।
ਚੰਗੀ ਗੱਲ ਹੈ, ਨਸ਼ਾ ਖਤਮ ਹੋਣਾ ਚਾਹੀਦਾ।
ਇਕੱਲੀ ਗੱਲ ਨਸ਼ੇ 'ਤੇ ਆ ਕੇ ਨਹੀਂ ਖੜ੍ਹਦੀ ਵੀ ਗੱਲ ਨਸ਼ੇ ਖਤਮ ਹੋਣਾ ਚਾਹੀਦਾ, ਬੇਰੁਜ਼ਗਾਰੀ ਵੀ ਖਤਮ ਹੋਣੀ ਚਾਹੀਦੀ ਹੈ।
ਇਕੱਲੀ ਗੱਲ ਨਸ਼ੇ ਤੇ ਆ ਕੇ ਨਸ਼ੇ ਖਤਮ ਹੋਣਾ ਚਾਹੀਦਾ, ਬੇਰੁਜ਼ਗਾਰੀ ਵੀ ਖਤਮ ਹੋਣੀ ਚਾਹੀਦੀ ਹੈ।
ਉਹਨਾਂ ਬਾਬਿਆਂ ਦੇ ਡੇਰਿਆਂ ਦੇ ਵਿੱਚ ਜਿਨ੍ਹਾਂ ਦੇ ਵਿੱਚ ਸੁਲਫੇ, ਬੀੜੀਆਂ, ਤਮਾਕੂ ਆ ਆਦਿਕ ਵਰਤਿਆ ਜਾਂਦਾ ਹੈ, ਜਿਹੜੇ ਮਸਤੀ ਦੇ ਨਾਂ 'ਤੇ, ਸਾਈਆਂ ਦੇ ਨਾਂ 'ਤੇ, ਜਿਹੜੇ ਰੱਬ ਦੇ ਨਾਂ 'ਤੇ ਗੁਰਮੁਖ ਪਿਆਰਿਓ ਇੱਕ ਸੁਲਫਿਆਂ ਦਾ, ਇੱਕ ਨਸ਼ੇ ਦਾ ਸਹਾਰਾ ਲੈ ਕੇ ਆਪਣੇ ਆਪ ਨੂੰ ਮਸਤ ਕਹਾਉਂਦੇ ਨੇ, ਸਰਕਾਰਾਂ ਨੂੰ ਉਹਨਾਂ ਦੇ ਡੇਰਿਆਂ ਵੱਲ ਵੀ ਨਿਗਾਹ ਮਾਰਨੀ ਚਾਹੀਦੀ ਹੈ।
ਉਹਨਾਂ ਬਾਬਿਆਂ ਦੇ ਡੇਰਿਆਂ ਦੇ ਵਿੱਚ ਜਿਨ੍ਹਾਂ ਦੇ ਵਿੱਚ ਸੁਲਫੇ, ਬੀੜੀਆਂ, ਤਮਾਕੂ ਆ ਆਦਿ ਵਰਤਿਆ ਜਾਂਦਾ ਹੈ, ਜਿਹੜੇ ਮਸਤੀ ਦੇ ਨਾਂ ਤੇ, ਸਾਈਆਂ ਦੇ ਨਾਂ ਤੇ, ਰੱਬ ਦੇ ਨਾਂ ਤੇ ਗੁਰਮੁਖ ਪਿਆਰਿਓ ਸੁਲਫਿਆਂ ਦਾ ਨਸ਼ੇ ਦਾ ਸਹਾਰਾ ਲੈ ਕੇ ਆਪਣੇ ਆਪ ਨੂੰ ਮਸਤ ਕਹਾਉਂਦੇ ਨੇ, ਸਰਕਾਰਾਂ ਨੂੰ ਉਹਨਾਂ ਦੇ ਡੇਰਿਆਂ ਵੱਲ ਵੀ ਨਿਗਾਹ ਮਾਰਨੀ ਚਾਹੀਦੀ।
ਉਹਨੇ ਉਹਨਾਂ ਦੇ ਡੇਰਿਆਂ ਦੇ ਵਿੱਚ ਵੀ ਇਹ ਕੁਝ ਜਿਹੜਾ ਹੁੰਦਾ ਨਾ ਬੰਦ ਹੋਣਾ ਚਾਹੀਦਾ।
ਉਹਨੇ ਡੇਰਿਆਂ ਦੇ ਡੇਰਿਆਂ ਦੇ ਵਿੱਚ ਵੀ ਇਹ ਕੁਝ ਜਿਹੜਾ ਹੁੰਦਾ ਨਾ ਬੰਦ ਹੋਣਾ ਚਾਹੀਦਾ।
ਇਕੱਲਾ ਨਸ਼ਾ ਦੁਕਾਨਾਂ ਤੋਂ ਜਾਂ ਲੋਕਾਂ ਦੇ ਘਰਾਂ ਦੇ ਵਿੱਚ ਫੜ ਕੇ ਗੱਲ ਨਹੀਂ ਬਣੇਗੀ,
ਇਕੱਲਾ ਨਸ਼ਾ ਦੁਕਾਨਾਂ ਤੋਂ ਜਾਂ ਲੋਕਾਂ ਦੇ ਘਰਾਂ ਦੇ ਗੱਲ ਨਹੀਂ ਬਣੇਗੀ।
ਜਾਂ ਜਿਹਦੇ ਕੋਲੋਂ ਪਾਈਆ ਭੁੱਕੀ ਫੜੀ ਗਈ ਜਾਂ ਥੋੜ੍ਹਾ ਜਿਹਾ ਨਸ਼ਾ ਫੜਿਆ ਗਿਆ ਵੀ ਉਹਨਾਂ ਦੀ ਪ੍ਰੋਪਰਟੀ ਜ਼ਬਤ ਕਰ ਲੈਣੀ, ਉਹਨੂੰ ਜੇਲ੍ਹ ਦੇ ਵਿੱਚ ਬੰਦ ਕਰ ਦੇਣਾ, ਸਜ਼ਾ ਦੇ ਦੇਣੀ, ਇਹਦੇ ਨਾਲ ਇਕੱਲੀ ਗੱਲ ਨਹੀਂ ਬਣੇਗੀ।
ਜਾਂ ਜਿਹਦੇ ਕੋਲੋਂ ਪਾਈਆ ਭੁੱਕੀ ਫੜੀ ਗਈ ਜਾਂ ਨਸ਼ਾ ਫੜਿਆ ਗਿਆ ਵੀ ਉਹਨਾਂ ਦੀ ਪ੍ਰਾਪਰਟੀ ਜ਼ਬਤ ਕਰ ਲੈਣੀ, ਉਹਨੂੰ ਜੇਲ੍ਹ ਦੇ ਵਿੱਚ ਬੰਦ ਕਰ ਦੇਣਾ, ਸਜ਼ਾ ਦੇ ਦੇਣੀ, ਇਹਦੇ ਨਾਲ ਇਕੱਲੀ ਗੱਲ ਨਹੀਂ ਬਣੇਗੀ।
ਜਿਹੜੇ ਵੱਡੇ ਵੱਡੇ ਮਗਰਮੱਛ ਨੇ ਨਾ, ਜਿਹੜੇ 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 ਵੱਡੇ ਵੱਡੇ ਬਾਬੇ ਨੇ, ਜਿਨ੍ਹਾਂ ਨੇ ਧਰਮ ਦੇ ਨਾਂ ਤੇ, ਮਸਤੀ ਦੇ ਨਾਂ ਤੇ ਸੁਲਫੇ ਦੇ ਸਾਡੇ ਮੁੰਡੇ ਲਾਏ ਹੋਏ ਨੇ, ਸਾਡੇ ਮੁੰਡਿਆਂ ਦਾ ਹੁਲੀਆ ਵਿਗਾੜਿਆ ਹੋਇਆ, ਕੰਨਾਂ ਦੇ ਵਿੱਚ ਨੱਤੀਆਂ ਅਤੇ ਸੂਟਾਂ ਦੇ ਥਾਂ, ਕੁੜਤੇ ਪਜਾਮੇ ਦੇ ਥਾਂ ਸਲਵਾਰਾਂ ਪਾਈਆਂ ਹੋਈਆਂ ਨੇ ਗੁਰਮੁਖੋ।
ਜਿਹੜੇ ਵੱਡੇ ਵੱਡੇ ਮਗਰਮੱਛ ਨੇ ਨਾ, ਜਿਹੜੇ ਵੱਡੇ ਵੱਡੇ ਬਾਬੇ ਨੇ, ਧਰਮ ਦੇ ਨਾਂ ਤੇ, ਮਸਤੀ ਦੇ ਨਾਂ ਤੇ ਸੁਲਫੇ ਦੇ ਸਾਡੇ ਮੁੰਡੇ ਲਾਏ ਹੋਏ ਨੇ, ਸਾਡੇ ਮੁੰਡਿਆਂ ਦਾ ਹੁਲੀਆ ਵਿਗਾੜਿਆ ਵਾ, ਕੰਨਾਂ ਦੇ ਵਿੱਚ ਨੱਤੀਆਂ ਤੇ ਸੂਟਾਂ ਦੇ ਥਾਂ, ਕੁੜਤੇ ਪਜਾਮੇ ਦੇ ਥਾਂ ਸਲਵਾਰਾਂ ਪਾਈਆਂ ਹੋਈਆਂ ਨੇ ਗੁਰਮੁਖੋ।
ਉਹਨਾਂ ਲੋਕਾਂ ਦੇ ਡੇਰਿਆਂ ਦੇ ਵਿੱਚ ਵੀ ਨਿਗਾਹ ਮਾਰਨ ਦੀ ਲੋੜ ਹੈ, ਉਹਨਾਂ ਦੀਆਂ ਪ੍ਰਾਪਰਟੀਆਂ ਵੀ ਜ਼ਬਤ ਕਰਨ ਦੀ ਲੋੜ ਹੈ
ਉਹਨਾਂ ਡੇਰਿਆਂ ਦੇ ਵਿੱਚ ਵੀ ਨਿਗਾਹ ਮਾਰਨ ਦੀ ਲੋੜ ਹੈ, ਉਹਨਾਂ ਦੀਆਂ ਪ੍ਰਾਪਰਟੀਆਂ ਵੀ ਜ਼ਬਤ ਕਰਨ ਦੀ ਲੋੜ ਹੈ
ਕਿ ਜਿਨ੍ਹਾਂ ਨੇ ਧਰਮ ਦੇ ਨਾਂ 'ਤੇ ਬ੍ਰਾਂਚਾਂ ਖੋਲ੍ਹੀਆਂ ਵੀਆਂ ਨੇ, ਜਿਨ੍ਹਾਂ ਨੇ ਧਰਮ ਦੇ ਨਾਂ 'ਤੇ ਸਾਨੂੰ ਲੁੱਟਿਆ ਹੋਇਆ ਹੈ, ਜਿਨ੍ਹਾਂ ਨੇ ਰੱਬ ਦਿਖਾਉਣ ਦੇ ਬਜਾਏ ਸਾਡੇ ਧੀਆਂ ਭੈਣਾਂ ਦੇ ਨਾਲ, ਸਾਡੀਆਂ ਮਾਵਾਂ ਦੇ ਨਾਲ ਖਲ ਇੱਜ਼ਤ ਦੇ ਨਾਲ ਖਿਲਵਾੜ ਕੀਤਾ।
ਜਿਨ੍ਹਾਂ ਨੇ ਧਰਮ ਦੇ ਨਾਂ ਤੇ ਬ੍ਰਾਂਚਾਂ ਖੋਲ੍ਹੀਆਂ ਵੀਆਂ ਨੇ, ਜਿਨ੍ਹਾਂ ਨੇ ਧਰਮ ਦੇ ਨਾਂ ਤੇ ਸਾਨੂੰ ਲੁੱਟਿਆ ਹੋਇਆ ਹੈ, ਜਿਨ੍ਹਾਂ ਨੇ ਰੱਬ ਦਿਖਾਉਣ ਦੇ ਬਜਾਏ ਸਾਡੇ ਧੀਆਂ ਭੈਣਾਂ ਦੇ ਨਾਲ, ਸਾਡੀਆਂ ਮਾਵਾਂ ਦੇ ਨਾਲ ਇੱਜ਼ਤ ਦੇ ਨਾਲ ਖਿਲਵਾੜ ਕੀਤਾ।
ਅੱਜ ਵੇਖਦੀ ਹਾਂ ਸਭ ਕੁਛ ਕੀ ਕੁਛ ਸਾਹਮਣੇ ਆ ਰਿਹਾ,
ਅੱਜ ਵੇਖਦੀ ਹਾਂ ਸਭ ਕੁਛ ਸਾਹਮਣੇ ਆ ਰਿਹਾ,
ਪਰ ਨਹੀਂ, ਇਸ ਤਰ੍ਹਾਂ ਨਹੀਂ ਹੋਏਗਾ।
ਪਰ ਨਹੀਂ, ਇਸ ਤਰ੍ਹਾਂ ਨਹੀਂ ਹੋਏਗਾ।
ਜਿਹੜੇ ਵੱਡੇ ਵੱਡੇ ਮਗਰਮੱਛ ਨੇ ਨਾ, ਜਿਹੜੇ ਵੱਡੇ ਵੱਡੇ ਨੇ, ਉਹਨਾਂ ਨੂੰ ਨਹੀਂ ਫੜਿਆ ਜਾਣਾ।
ਜਿਹੜੇ ਵੱਡੇ ਵੱਡੇ ਮਗਰਮੱਛ, ਜਿਹੜੇ ਵੱਡੇ ਵੱਡੇ ਨੇ, ਉਹਨਾਂ ਨੂੰ ਨਹੀਂ ਫੜਿਆ ਜਾਣਾ।
ਫੜਿਆ ਕੌਣ ਜਾਂਦਾ?
ਫੜਿਆ ਕੌਣ ਜਾਂਦਾ?
ਗਰੀਬ।
ਗਰੀਬ।
ਮਾਰ ਕੀਹਤੇ ਪੈਂਦੀ ਹੈ?
ਮਾਰ ਕੀਹਤੇ ਪੈਂਦੀ ਹੈ?
ਗਰੀਬ ਤੇ।
ਗਰੀਬ ਤੇ।
ਕਿਉਂਕਿ ਜੇ ਤਕੜੇ ਨੂੰ ਹੱਥ ਪਾਉਂਗੇ ਫਿਰ ਵੋਟ ਬੈਂਕ ਹੈ, ਵੋਟਾਂ ਵੀ ਲੈਣੀਆਂ ਨੇ ਅਸੀਂ, ਫਿਰ ਅਸੀਂ ਜਿੱਤਾਂਗੇ ਕਿਵੇਂ?
ਤਕੜੇ ਨੂੰ ਹੱਥ ਪਾਉਂਗੇ ਵੋਟ ਬੈਂਕ ਹੈ, ਵੋਟਾਂ ਵੀ ਲੈਣੀਆਂ ਨੇ, ਜਿੱਤਾਂਗੇ ਕਿਵੇਂ?
ਸੋ ਕਹਿਣ ਤੋਂ ਭਾਵ ਵੀ ਸਾਨੂੰ ਆਪਣੇ ਆਪ ਨੂੰ ਸਮਝਣਾ ਪੈਣਾ ਹੈ, ਸਾਨੂੰ ਆਪਣੇ ਆਪ ਨੂੰ ਬਦਲਣਾ ਪੈਣਾ ਹੈ।
ਤੋਂ ਭਾਵ ਆਪਣੇ ਆਪ ਨੂੰ ਸਮਝਣਾ ਪੈਣਾ ਹੈ, ਆਪਣੇ ਆਪ ਨੂੰ ਬਦਲਣਾ ਪੈਣਾ ਹੈ।
ਸਿਆਣੇ ਕਹਿੰਦੇ ਨਾ, ਜਿਹੜਾ ਸੁਬਾਹ ਦਾ ਭੁੱਲਿਆ ਹੋਇਆ ਸ਼ਾਮੀ ਘਰ ਮੁੜ ਆਵੇ, ਉਹਨੂੰ ਭੁੱਲਿਆ ਨਹੀਂ ਕਹਿੰਦੇ ਹੁੰਦੇ।
ਸਿਆਣੇ ਕਹਿੰਦੇ ਨਾ, ਜਿਹੜਾ ਸੁਬਾਹ ਦਾ ਭੁੱਲਿਆ ਹੋਇਆ ਸ਼ਾਮੀ ਘਰ ਮੁੜ ਆਵੇ, ਉਹਨੂੰ ਭੁੱਲਿਆ ਨਹੀਂ ਕਹਿੰਦੇ।
ਡੁੱਲੇ ਬੇਰਾਂ ਦਾ ਹਜੇ ਕੁਛ ਨਹੀਂ ਵਿਗੜਿਆ।
ਬੇਰਾਂ ਦਾ ਹਜੇ ਕੁਛ ਨਹੀਂ ਵਿਗੜਿਆ।
ਅਸੀਂ ਗੁਰੂ ਗ੍ਰੰਥ ਸਿਮਰ ਦੇ ਲੜ ਲੱਗ ਜਾਈਏ, ਬਾਣੀ ਨੂੰ ਪੜ੍ਹੀਏ, ਬਾਣੀ ਦੀ ਵਿਚਾਰ ਕਰੀਏ।
ਅਸੀਂ ਗੁਰੂ ਗ੍ਰੰਥ ਸਿਮਰਨ ਦੇ ਲੜ ਲੱਗੀਏ, ਬਾਣੀ ਨੂੰ ਪੜ੍ਹੀਏ, ਬਾਣੀ ਦੀ ਵਿਚਾਰ ਕਰੀਏ।
ਗੁਰਬਾਣੀ ਨੇ ਹੀ ਸਾਡਾ ਜੀਵਨ ਬਦਲਣਾ, ਲੇਕਿਨ ਇਹਨਾਂ ਬਾਬਿਆਂ ਨੇ ਸਾਡਾ ਜੀਵਨ ਨਹੀਂ ਬਦਲਣਾ।
ਗੁਰਬਾਣੀ ਨੇ ਹੀ ਸਾਡਾ ਜੀਵਨ ਬਦਲਣਾ, ਲੇਕਿਨ ਇਹਨਾਂ ਬਾਬਿਆਂ ਨੇ ਸਾਡਾ ਜੀਵਨ ਨਹੀਂ ਬਦਲਣਾ।
ਇਹਨਾਂ ਨੇ ਸਾਨੂੰ ਰਾਹੇ ਤੋਂ ਕੁਰਾਹੇ ਪਾਤਾ।
ਇਹਨਾਂ ਨੇ ਸਾਨੂੰ ਰਾਹੇ ਤੋਂ ਕੁਰਾਹੇ ਪਾਤਾ।